ਜੀ ਮੈਡਮ ਦੇ ਬ੍ਰਦਰ ਦੀ ਕਥਾ ਹੋਈ ਗੋਦਰ ਰਿਸ਼ੀ ਦੀ ਮੈਂ ਆਤਮ ਸਦਕਾਰ ਤੇ ਪਹੁੰਚਿਆ ਮੈਂ ਉਹਨਾਂ ਦੀ ਕਿੰਨੀ ਕਦੇ ਐਸੋ ਹੀ ਤੂੰ ਕਿਉਂ ਆਇਆ ਸੀ ਸੀ ਤੇ ਨੂੰ ਸਮਾਂ ਗਏ ਕਿ ਇਹਨਾਂ ਦਾ ਸਦਕਾਰ ਕੋਈ ਕੁਝ ਸੰਸਕਾਰ ਕਰ ਰਹੀ ਮੈਂ ਮੈਂ ਬਰਬਾਦ ਹੋ ਇਸ ਕਰਕੇ ਨਹੀਂ ਮੈਂ ਕਰੇ ਬੇਟਾ ਇਹ ਤੇ ਮੈਂ ਕਿੰਨੇ ਲੋਕਾਂ ਦਾ ਗੁਨਾਹ ਯਾਰ ਹੈ ਮੈਂ ਨਹੀਂ ਰੋਂਦਾ ਵਰਗ ਤੇ ਕਦੇ ਵੀ ਕਿਹਾ ਵਾਹ ਅੱਜ ਮੇਰੇ ਦਿਲ 'ਚ ਸੌਤੋਂ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲੋਕ ਉਹਨੂੰ ਰਹਿਣੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਕੋਂਦਾ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਵੈਸੇ ਸਭ ਦੇ ਸਾਹਮਣੇ ਕਹਿਣਾ ਆ ਮੈਂ ਬੇਗੇੜੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗਿਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਮੈਂ ਤੇ ਸੰਸਕਾਰਾ ਦੇ ਮੈਂ ਨਹੀਂ ਹਾਂ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀ ਹੈ ਉਹਨਾਂ ਦੇ ਬੱਚੇ ਤੋਂ ਆਏ ਹਨ ਦੀ ਮੈਸੇਜ ਮੇਰੀ ਵੱਡੀ ਭੈਣ ਨੀਣਾ ਜੀ ਉਹਨਾਂ ਇਸ ਤਰ੍ਹਾਂ ਰੋ ਰਹੀ ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ ਨੋ ਨਾ ਮਨਪਾਲ ਤੇਵਾ ਅਧਿਕਾਰੀ ਨੇ ਹੋ ਮੈਨੂੰ ਉਹ ਡੋਟ ਲੈ ਹੋ ਮੈਨੂੰ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਉੱਥੇ ਟੀਕਾ ਲਾਇਆ ਸੁੱਤਾ ਰਿਆ ਫਿਰ ਇਹਦਾ ਕੋਈ ਰਾਜ ਨਹੀਂ ਸੌਂ ਜੋ ਤੁਸੀਂ ਤੇ ਨਸਾਨੇ ਤੋਂ ਸਾभी ਮੈਂ ਸਾभी ਭਗਤ ਜੀ ਨੂੰ ਮਾਫ ਕਰਦੇ ਹਾਂ ਦੋਸਤੋ ਸਰਦਾਰ ਸੁਨੀਤੋ ਤਾਂ ਹਾਦੀ ਨੋੜ ਕੇ ਉਹ ਬੰਨ ਮੈਂ ਕੱਲਾ ਬੈਠਾ ਗਾ ਹਿਲ ਮੈਂ ਸੱਸੀ ਕੋਲ ਦੋਸਤੋ ਮੈਂ ਸਰਦਾਰ ਸੁਨੀਤ ਤੋ ਸਾਰੇ ਹਥੋਂ ਮੈਂ ਆ

दसना चाहना फिर मैं उ पहुंचा दोस्तों मैं जो असियल करते सरहद उस वे मैं पता लग्याजटी का मरीज हाँ ਬੇਨੋ ਬਈ ਮੈਨੂੰ ਲੈ ਕੇ ਗਿਆ ਸੀ ਪੀਜੀਆਈ ਉੱਥੇ ਡਾਕਟਰ ਨੇ ਕਹ ਸੀ ਇਹ ਬਿਮਾਰੀ ਨਹੀਂ ਹੁੰਦੀ ਇਹ ਆਪਾਂ ਸੈਲਫ ਕੰਟਰੋਲ ਹੁੰਦਾ ਉਹਦੋਂ ਮੈਨੂੰ ਪਹਿਲੀ ਵਾਰ ਬਤਲ ਗਿਆ ਜਿਹੜੇ ਉੱਥੇ ਇਹ ਦੂਜਾ ਸੀਟਲ ਨਾਲ ਹੀ ਜਾਂਦਾ ਸੀਗਾ ਮਨ ਜਿੱਥੇ ਜਗਜੀਤ ਉਦੋਂ ਵੀ ਮੈਨੂੰ ਬੇਨੋਡਲ ਲੈ ਕੇ ਗਿਆ ਡਾਕਟਰ ਕੋਲ ਜੇ ਲੋ ਆਤੇ ਦੀ ਹੋਈ ਸੀ ਮੇਰੇ ਵਕ ਇਸ ਸਫਲਾ ਕਰਨਾ ਕਰਨਾ ਕੋਸ਼ਿਸ਼ ਹੀ ਕਰ ਤੋਲੀ ਸ਼ੁਗਰ ਮਿਲ ਚ ਟਰਾਲੀ ਦਾ ਟਾਇਰ ਸਰਤੇ ਚੜਨ ਨਾਲ ਕੇ ਸੀ ਉਹਨਾਂ ਤੋਂ ਮੈਨੂੰ ਇਹ ਵਾਰੀ ਲੱਗੀ ਸੀ ਮੈਨੂੰ ਡਾਕਟਰ ਨੇ ਮਨਾ ਕੀਤਾ ਆ ਕਿ ਤੂੰ ਬੋਰ ਅਰਥੋਤ ਨਾ ਜਾਏ ਹੋਲੇ ਖਾਲਾਤਾਂ ਤੇ ਨਾ ਜਾ ਅਖਰ ਮੈਂ ਅਬਰਸਤ ਦੇ ਮੇਲੇ ਸੀਰ ਕਰ ਰਿਆ ਸੀ ਜਵਰਾ ਜਵਰਾ ਉਤੇ ਰੋਂਣ ਤੋੜਨ ਦਾ ਸਿੰਸੀ ਤੇ ਮੈਨੇ ਜਖੀਆਂ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕਿਦਿਆ ਸੀ ਹਿਰੋ ਮੈਂ ਇਸ ਕਰਕੇ ਨਹੀਂ ਉਥੇ ਆਜ਼ਰ ਹੋ ਜਾ ਰਿਸ਼ੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰਿਸ਼ੀ ਦੀ ਮੈਂ ਅੱਜ ਸਨਸਕਾਰ ਤੇ ਪਹੁੰਚਿਆ ਮੈਨੂੰ ਰਿਸ਼ੀ ਕੰਦੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਤੇ ਅਸੀਂ ਤੇ ਨੂੰ ਸੰਭਾਂਗੇ ਕਿ ਇਹਨਾਂ ਨੂੰ ਸੁਖਾਵਾਂਗੇ ਤੁੰਜ਼ ਕਰ ਕਰਾਈ ਮੈਂ ਮੈਂ ਤਾਂ ਰੋ ਰੋ ਇਸ ਕਰਕੇ ਰਿਹਾ ਆਪਣਾ ਆਦੀ ਨੂੰ ਮੈਂ ਤਰੋਲ ਵਾਲ ਸੂਟ ਸੀ ਮੇਰੇ ਦੋ ਦਿਨ ਪਹਿਲਾਂ ਕੋਦੀ ਆ ਸੀ ਅੱਜ ਮੇਰੇ ਗਾਂਢ ਦੇ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਵਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਨੇ ਨਾਲ ਕੇ ਜੰਮਿਆ ਬੜਾ ਉਹਦੀ ਘਰ ਵਾਲੀ ਚਲਾਣਾ ਕਰ ਗਈ ਸੀ ਅੱਜ ਉਹਦੇ ਫੁੱਲ ਝੂਣੇ ਸੀ ਮੇਰੇ ਬ੍ਰਦਰ ਮੈਨੂੰ ਕਹਿ ਗਿਆ ਯਾ ਨਾ ਵੀਰੇ ਦੋ ਜਣਾ ਜਾਇਂ ਇਹ ਜਾਣਾ ਹੋਇਆ ਸ਼ਾਸ਼ੂ ਨੂੰ ਚਲੇ ਜਾਈਂ ਤਬ ਫੋਲਚੂ ਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੈਠਾ ਹੀ ਤੇ ਮੈਂ ਕਿੰਨੇ ਲੋਕਾਂ ਦਾ ਗੁਨਾਹ ਯਾਰ ਮੈਂ ਨਹੀਂ ਹੁੰਦਾ ਮਰਗਤੇ ਕਾ ਮੇਰੀ ਅੱਜ ਫੇਰ ਦਿਨ ਜੇ ਮੈਂ ਸਲਤਨ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਨੂੰ ਕੋਲ ਕੋ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਿਖੋਂਦਾ ਨਹੀਂ ਮੈਂ ਐਨਸਰਟੀ ਦਾ ਮਰੀਜ਼ ਆ ਸਭ ਦੇ ਸਾਹਮਣੇ ਕਹਿਣਾ ਆ ਮੈਂ ਬੇਗੱਡੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਕੇਆਂ ਦੇ ਆਪਣੇ ਵੀਰਾਂ ਦੇ ਆਪਣੇ ਭੈਣਾਂ ਦੇ ਕੋ ਮੈਂ ਸੰਸਕਾਰਾਂ ਦੇ ਮੈ ਨਹੀਂ ਜਾਂਦਾ ਕਿਉਂਕਿ ਸਾਰੇ ਹਾਲਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਦੇਵ ਹਰਪਾਲ ਟਵਾਣਾ ਜੀ ਉਹ ਚੱਲਣਾ ਕਰੀਏ ਜੀ ਮੈਂ ਉਹਨਾਂ ਦੇ ਕਰ ਗਿਆ ਕਈ ਜਣਾ ਬਾਰ ਉਹਨਾਂ ਦੇ ਬੱਚੇ ਤੋਂ ਆਏ ਉਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਰੋਣਾ ਇਹ ਸਭ ਰੋ ਰਿਹਾ ਮਨਨ ਦੇ ਜਨਦਰੋਂ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ ਉਹ ਉਹਨਾਂ ਦੇ ਮਨਪਾਲ ਦੇਣਾ ਦੀ ਕਰ ਲਈ ਉਹ ਮੈਨੂੰ ਡੋਟ ਲੈ ਉਹ ਮੇਰਾ ਉਹ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਚੁੱਤ ਰਿਹਾ ਫਿਰ ਕਿਹਦਾ ਇੱਕੋ ਹੀ ਇਲਾਜ ਹੈ ਵੀ ਸੌਂ ਜਾਓ ਤੁਸੀਂ ਉਹਨਾਂ ਹਾਲਤ ਤੱਕ ਫੇਰ ਬਾਹਰ ਨਿਕਲੋ ਨਾ ਉਹ ਦੌਰੀ ਹੋ ਚੁੱਕੀ ਹੈ ਮੇਰੇ ਨਾਲ ਪਰ ਮੈਂ ਕਦੇ ਜਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਲੋ ਜਾਣਦੇ ਨੇ ਸੋ ਮੈਂ ਤੁਹਾਨੂੰ ਸਭ ਤੋਂ ਮਾਫੀ ਮੈਂ ਬਾਕੀ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਏ ਕੀ ਹੋ ਰਹੀ ਸੀ ਉਹ ਲਾਜ਼ਮ ਸੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ਔਹਜ਼ਾਰ ਤਾਂ ਹੋ ਰਹੀ ਦੀ ਹੈ ਉਨਾਂ ਦੀ ਹਾਲਤ ਦੇਖੀ ਮੈਂ ਉਸ ਵੇਲੇ ਸਿਆਉ ਦਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂੰਗਾ ਇਹ ਕਹਿੰਦਾ ਉਹ ਸਕਦਾ ਇਹਨਾਂ ਦੀ ਬਹੁਤ ਜ਼ਬਰਦਸਤ ਥਾਂ ਹੈ ਮੈਂ ਕਰਦਿਆਂ ਨੂੰ ਯਾਦ ਹੁੰਦਾ ਹੈ ਨਾ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਸੀ ਜਾਂਦਾ ਮੈਂ ਇਹ ਕੈਸ ਕਰਕੇ ਮੈਂ ਦੁਨਸਾਨਾ ਤਾਂ ਲਾ ਲਈ ਮੈਂ ਫਿਰ ਵੀ ਭਾਗ ਤਾਂ ਦਿਲੋਂ ਮਾਫ ਕਰਦੇ ਦੋਸਤੋ ਸਰਦਾਰ ਜੀ ਤੋ ਆਦੀ ਨੁੜ ਕੇ ਹੋ ਵੀ ਬੰਨ ਮੈਂ ਇਕੱਲਾ ਬੈਠਾ ਹੀ ਕਰ ਮੈਂ ਬਹੁਤ ਮਾਨਸਤ ਕਰ ਤਨੋਂ ਮੇਨ ਤੁਸੀ ਮੇਰੀ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੋ ਇਤਨੀ ਨਾ ਰਹੀ ਇਸ ਕੇ ਤਿਤ ਨਰੇ ਮੈਂ ਜਹਲੀ ਮੇਰਾ ਮਾਨਸਰਵਾਣ ਕਰਦੇ ਨੇ ਸਭ ਤੋਂ ਮਾਫੀ ਮੰਗਦਾ ਕਿਰਪਾ ਕਰਨੀ ਮੈਨੂੰ ਮਾਫ ਕਰਦੋ ਕਿ ਮੈਂ ਕੋਸ਼ਿਸ਼ ਕਰੂੰਗਾ ਹੈਗੀ ਭੋਗ ਵਾਲੇ ਦਿਨ ਭਲੋ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰੜਾ ਦੇ ਘਰ ਦੇ ਮੈਂਬਰਾਂ ਨੂੰ ਸਾਰੇ ਨੂੰ ਨਾ ਮਾਫੀ ਮੰਗਾਂਗਾ ਉਹਨਾਂ ਦਾ ਦੁੱਖ ਸੰਭਾਲਾਂਗਾ ਮੈਂ ਨਹੀਂ ਜਾ ਸਕਿਆ ਸੀ ਕਿ ਮੈਂ ਬਾਪੀ ਵਗਦਾ sare ਪੱਤਰਕਾਰ ਭਾਈ ਸਾਰੇ ਦੋਗੇ ਕਿਸੇ ਨੇ خیر ਮੇਰੇ ਬਾਰੇ ਨਹੀਂ ਲਿਖਿਆ ਹਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਕਾਲਾ ਕਰਨ ਲੱਗੇ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਇਸ ਲਈ ਤੇ ਕੀ ਮੇਰੇ ਤੁਹ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤੇ ਮੈਂ ਬਚਿਆ ਹਾਂ ਮੈਨੂੰ ਕਿਸੇ ਨੇ ਕੋਈ ਮਾਰਾ ਜੰਗ ਨਹੀਂ ਬੋਲੇ ਕਿਰਪਾ ਕਰਕੇ ਮੈਨੂੰ ਮਾਫ ਕਰ ਦੇ ਮਾਫ ਕਰ ਦੇ